ਗੁਰਮੀਤ ਹੋਣੀਂ, ਜਿੱਥੇ ਵੀਰ ਮਕੜੌਨਾ, ਵੱਡੇ ਸਤਿਕਾਰ ਸਾਰਾ ਬਾਈ ਜੀ ਇਕੱਠਾ ਗਰੁੱਪ ਆ। ਪ੍ਰਮਾਤਮਾ ਲੰਬੀਆਂ ਉਮਰਾਂ ਬਖਸ਼ੇ। ਤੇ ਦੇਖਦੇ ਆ ਮੁਕਾਬਲਾ ਕਿੱਥੇ ਆ। 7100 ਰੁਪਈਆ ਝੰਡਾ ਸਿੰਘ, ਮੰਡਾ ਸਿੰਘ ਵੱਡਾ ਮਾਣ ਮੈਨੂੰ ਦੇ ਕੇ ਗਏ ਆ, ਜਿੱਥੇ ਵੀਰੇ ਸਤਿਕਾਰ ਆ ਡਾਕਟਰ ਸਾਹਿਬ ਰੂਮੀ ਵਾਲੇ ਦਾ, ਵੱਡਾ ਸਤਿਕਾਰ ਦੇ ਕੇ ਗਏ ਆ। ਸੋ ਦੇਖਦੇ ਆ ਬਾਈ ਜੀ ਮੁਕਾਬਲਾ। ਅਗਲੀ ਬਾਈ।
ਕੀ ਹਾਲ ਆ ਜੀ?
2275 ਲੱਗਿਆ ਹੋਇਆ, ਜਿਹੜੀ ਟੱਕਰ ਆ ਹਜੇ ਲੱਖੇ ਦੇ ਖੇਡ ਮੇਲੇ ਦੀ। ਪੂਰੇ 23 ਸੈਕਿੰਡ ਆ ਬਾਈ ਜੀ, ਪੂਰੇ 23 ਸੈਕਿੰਡ ਆ। ਸੋਹਣਾ ਬੱਚਾ ਭੱਜਿਆ ਬਾਈ ਜੀ, ਹਜੇ ਛੋਟੀ ਉਮਰ ਆ। ਇਹ ਦਵਿੰਦਰ ਬੱਸੀਆਂ ਦਾ ਸੀ ਬਾਈ ਜੀ ਬੱਚਾ, ਬਲਵਿੰਦਰ ਢਾਲੀਆ ਰਾਏਕੋਟ ਦਾ ਸੀਗਾ। ਇਹ ਬਾਈ ਜੀ ਘੋਗੇ ਹੋਣਾਂ ਸੁਬੀਆਂ ਵਾਲਿਆਂ ਦਾ ਸੀਗਾ। ਇਹ ਬਾਈ ਜੀ
ਗੋਲਡੀ ਲੱਖਾ।
ਹਰਿੰਦਰ ਰਾਏਕੋਟ ਪਲਾਈਵੁੱਡ ਦੀ ਬਾਈ ਜੀ, ਗੁਰਦੁਆਰਾ ਟਾਹਲੀਵਾਲ ਸਾਹਿਬ ਕੋਲੇ ਦੁਕਾਨ ਹੈ, ਇਕੱਠੇ ਤੌਰ ਤੇ ਬਹੁਤ ਭਜਾਉਂਦੇ ਆ। ਬੰਟੂ ਸਿੰਘ ਮੁੰਡਾ ਖੀਰਵੀਂ ਵਾਲਾ, ਇੰਦਰਜੀਤ ਖੀਰਵੀਆਂ, ਭੋਲਾ ਸਿੰਘ ਆ ਗਈ ਬਾਈ ਖੀਰਵੀਆਂ।
ਆ ਜਾ, ਆ ਗਿਆ, ਆ ਗਿਆ, ਆ ਗਿਆ। ਆ ਜਾ, ਆ ਜਾ, ਬਸ।
ਓਏ ਗਿਆਨੀ, ਇਹਦਾ ਪਟਿਆਲਾ ਹੀ ਆ, ਗਿਆਨੀ ਕਹੀ ਜਾਂਦੇ ਇਹਨੂੰ।
24 ਸੈਕਿੰਡ 59 ਪੁਆਇੰਟ, 24:59। ਤੇ ਬਾਈ ਜੀ ਪੀਪਾ ਲੱਖਾ, ਕਾਕਾ ਝੋਲਡਾ, ਤੇ ਝੋਲਡਾ ਵਾਲੇ ਕਾਕੇ।
ਬਾਈ ਕੀ ਹਾਲ ਆ ਜੀ, ਕਾਇਮ ਹੋ?
ਵੀਰੇ ਵੱਡੇ ਨਾਂ ਆ ਸਾਰੇ ਪਿੰਡ ਝੋਲਡਾ ਦੇ ਵਿੱਚ। ਸਰਪੰਚ ਹੋਣੀਂ, ਦਲਜੀਤ ਹੋਣੀਂ ਝੋਲਡਾ ਵਾਲੇ, ਬਲਵੀਰ ਮਾਨ ਹੋਣੀਂ, ਜਿੰਦਰ ਝੋਲਡਾ, ਗੋਲੇ ਝੋਲਡਾ ਦੀ ਗੁੱਡੀ ਚੜ੍ਹੀ ਹੋਈ ਆ, ਜੱਗੂ ਹੋਣੀਂ, ਕਾਲੂ ਹੋਣੀਂ, ਹਰਬੰਸ ਟੋਟੇ ਪਾਰ। ਬਾਈ ਜੀ ਪੁਰਾਣੇ ਬੰਦੇ ਸਾਰੇ ਆ, ਬੱਚੀ ਝੋਲਡਾ, ਕਾਲੇ ਹੋਣੀਂ। ਸੋ ਦੇਖਦੇ ਆ ਮੁਕਾਬਲਾ ਕਿੱਥੇ ਕਾਕੇ ਹੋਣਾਂ ਦਾ ਝੋਲਡਾ ਵਾਲਿਆਂ ਦਾ। ਸੋ ਚੱਲਦਾ ਹੋਇਆ। ਆ ਗਈ ਬਾਈ।
ਭਿੰਦਰ ਵਾਲਾ ਲਾ।
23 ਸੈਕਿੰਡ 28 ਪੁਆਇੰਟ। 23-28। ਇਹ ਬਾਈ ਜੀ ਭਿੰਦਰ ਬੱਸੀਆਂ, ਮਲਕੀਤ ਬੱਸੀਆਂ। ਇਹ ਬੱਸੀਆਂ ਵਾਲੇ ਭਿੰਦਰ ਹੋਣਾਂ ਦਾ, ਮਲਕੀਤ ਹੋਣਾਂ ਦਾ ਜੱਟ ਭੱਜ ਗਿਆ।
ਲਓ ਬਾਈ ਜੀ, 900 ਰੁਪਈਆ ਹੋਰ ਪਾਤਾ ਤੇਰੇ ਬਗੌੜੇ ਨੇ ਬਾਬੇ ਦੀਆਂ ਯਾਦਾਂ ਦੇ ਵਿੱਚ ਮਲਕੀਤ ਸਰਪੰਚ ਦੀਆਂ ਚ। ਲੱਖੇ ਹੋਣਾਂ ਨੇ, ਦੀਪੇ ਹੋਣਾਂ ਨੇ, ਰੁਪਈਆ 8000 ਹੋ ਗਿਆ ਸ਼ਿਫਟ ਤੇ। 8000, 8000 ਰੁਪਈਆ ਬਾਈ ਜੀ ਇਨਾਮ ਹੁੰਦਾ ਵਾ। ਇਹ ਸ਼ਿਫਟ ਤੇ ਲੱਗਿਆ ਹੋਇਆ ਵਾ, ਜਿਹੜਾ ਤੁਸੀਂ ਐਡਾ ਵੱਡਾ ਮਾਣ ਜਦੋਂ ਸੋਚਦੇ ਸੀ ਤੇ ਮੈਂ ਤੁਹਾਨੂੰ ਦੱਸਦਾ ਸੀ ਬਈ ਲੱਖੇ ਪਿੰਡ ਆਪਾਂ ਚੱਲਣਾ ਵਾ। ਜਿਹੜੇ ਪਿੰਡ ਬਾਈ ਜੀ ਜਾਵੋਗੇ, ਗੁਰੂ ਮਹਾਰਾਜ ਦੀ ਕਿਰਪਾ ਆ, ਸੰਗਤ ਦੀ ਕਿਰਪਾ ਬਾਈ ਜੀ, ਪਰਮਾਤਮਾ ਦੀ ਕਿਰਪਾ, ਇਹ ਬੋਲਾਂ 'ਚ ਉਸ ਪਰਮਾਤਮਾ ਦੀ ਤੁਹਾਡੀ ਮੁਹੱਬਤ ਭਰਦੀ ਆ ਸੰਗਤ ਦੀ। ਤੇ ਫਿਰ ਇਹ 8-8000 ਰੁਪਈਆ ਜਿਹੜਾ ਸ਼ਿਫਟ ਤੇ ਲੱਗਿਆ ਹੋਇਆ, ਇਹ ਦਿੱਤੇ ਹੋਏ ਸਤਿਕਾਰ ਆ। ਸੋ ਦੇਖਦੇ ਆ ਗੱਲ ਕਿੱਥੇ ਜੁੜਦੀ ਆ। ਫਰਿੱਜ ਦੀ ਤਾਕੀ ਕੌਣ ਖੋਲ੍ਹਦਾ? ਅਜੇ ਸਤਲੁਜ ਪਾਰ ਫਿਰਦੀ ਆ, ਦਰਿਆ ਉੱਤੇ ਟੱਪਦੀ ਆਉਂਦਾ ਉਧਰੋਂ।
ਉਹ ਆ ਗਈ ਬਾਈ।
ਆ ਗਈ ਬਾਈ। 24 ਹੁਸ਼ਿਆਰਪੁਰ ਵਾਲਾ ਕੱਲ੍ਹ ਦਾ ਭਰਿਆ ਆਉਂਦਾ ਵਾ।
ਉਹ ਆਉਂਦਾ ਹੈ ਮਜਾਲੀਆਂ ਵਾਲਾ, ਮਜਾਲੀਆਂ ਵਾਲਾ ਬੜਾ ਆਉਂਦਾ ਹਰਿਆਣਾ ਅਗਲੇ ਪਾਸੇ।
ਇਹ ਉਹਦਾ ਮਜਾਲੀਆਂ ਵਾਲਾ ਕੁਲਵਿੰਦਰ ਵਾਲਾ।
ਲਓ ਬਾਈ ਜੀ, ਤੀਲੀ ਤੋਂ ਬਣ ਗਿਆ ਲੌਂਗ, ਲੌਂਗ ਤੋਂ ਕੋਕਾ ਬਈ। 22 ਸੈਕਿੰਡ 41 ਪੁਆਇੰਟ ਬਾਈ ਜੀ ਸਮਾਂ ਲੱਗ ਗਿਆ। ਦੋਨਾਂ ਤੇ ਇੱਕੋ ਜਿਹਾ ਦੱਸਣਾ ਮੈਂ ਸੱਜੇ ਵਾਲੀ ਦਾ ਹੁੰਦਾ। ਇਹ ਪਰਲੇ ਪਾਸੇ ਬਾਈ ਜੀ, ਜਦੋਂ ਬੀਕੇ ਤੋਂ ਸਮਰਾਲੇ ਵੱਲ ਜਾਂਦੇ ਆ, ਪਿੰਡ ਮਜਾਲੀਆਂ ਆਉਂਦਾ, ਮਜਾਲੀਆਂ। ਉੱਥੋਂ ਦੇ ਕੁਲਵਿੰਦਰ ਸਿੰਘ, ਕਾਲਾ ਸਿੰਘ ਮਜਾਲੀਆਂ ਦਾ, ਸੋਨੀ ਹੋਣਾਂ ਦਾ। ਇਹ ਪਰਲੇ ਪਾਸੇ ਹਰੀ ਪੱਟੀ ਵਾਲਾ ਭੱਜ ਆ ਗਈ ਬਾਈ। ਤੇ ਜਿਹੜਾ ਉਰਲੇ ਪਾਸੇ ਭੱਜਿਆ, ਇਹ ਰਣਧੀਰ ਸਿੰਘ ਆੜ੍ਹਤੀਆ ਲੜ ਤੋਂ, ਇਹ ਜੱਗਾ ਲੜ ਤੋਂ, ਰਾਜੂ ਲੜ ਤੋਂ, ਚਰਨਾ ਲੜ ਤੋਂ, ਸਤੀਸ਼ ਹਰਿਆਣਾ ਤੇ ਪੰਡਤ ਹਰਿਆਣੇ ਵਾਲਾ ਸੀ ਇਹਨੂੰ ਭਜਾਉਣ ਵਾਲਾ। ਲਓ ਬਾਈ ਜੀ, ਪੈਣ ਲੱਗੇ ਬਾਪੂ ਪਟਾਕੇ। ਪਿੰਡ ਲੱਖਾ ਵਾ, 22 ਸੈਕਿੰਡ 25 ਪੁਆਇੰਟ ਆ। ਹੁਣ ਬੋਲੀਆਂ ਬਾਲੀਆਂ ਨਹੀਂ ਇੱਥੇ, ਪਤਾ ਨਹੀਂ ਕੀ ਕੁਛ ਪਊਗਾ ਹੁਣ, ਅਜੇ ਰੁਕਣਾ ਪਊਗਾ, ਅਜੇ ਕੀ ਕੀ ਪਊਗਾ। ਇਹ ਬਾਈ ਜੀ ਉਰਲੇ ਪਾਸੇ ਰਾਣਾ ਉਗਰਾਹਾਂ, ਖੰਨੇ ਦੇ ਨਾਲ ਪੈਂਦਾ ਉਗਰਾਹਾਂ, ਉੱਥੋਂ ਦਾ ਨੌਜਵਾਨ ਆ ਗਈ ਬਈ ਰਾਣਾ। ਤੇ ਜਿਹੜਾ ਕਾਲਾ ਭੱਜਿਆ ਵਾ, ਇਹ ਸਾਹਨੇਵਾਲ ਦੇ ਖਾਨਪੁਰ ਦੇ ਕੋਲੇ ਪਿੰਡ ਆ ਹਰਨਾਮਪੁਰਾ, ਉੱਥੋਂ ਦਾ ਮੁੰਡਾ ਗੋਗੀ ਆ ਹਰਨਾਮਪੁਰੇ ਵਾਲਿਆਂ ਦਾ। ਅਜੇ ਪਹਿਲਿਆਂ ਨੂੰ ਘਮੰਡਾ ਸਿੰਘ ਢੁੱਲ ਨਹੀਂ ਸਿੱਧੇ ਕਰਨ ਦਿੱਤੇ, ਜਿਵੇਂ ਫਿਰ ਤੁਹਾਡੀ ਜੋੜੀ ਝੰਡਾ ਸਿੰਘ ਘਮੰਡਾ ਸਿੰਘ ਦੀ ਆਉਂਦੀ ਸੀ। ਸੋ ਇਹ ਗੱਲ ਫਿਰ ਕਰਦੀ ਆ ਤੇ ਛੋਟੇ ਬੱਚੇ ਆ ਤੇ ਮੁਕਾਬਲਾ।
ਉਹਦਾ ਗੱਚੀ ਖੜਦਾ ਹੁੰਦਾ।
25 ਸੈਕਿੰਡ 94 ਪੁਆਇੰਟ, 25 94, ਚਮਕੌਰ ਸਿੰਘ ਭੂਤਨ ਸਾਬਕਾ ਪ੍ਰਧਾਨ ਆ ਟਰੱਕ ਯੂਨੀਅਨ ਮਲੇਰਕੋਟਲੇ ਦਾ। ਤਾਰਾਂ ਚੂਰਾਂ ਜਿਹੀਆਂ ਹਿੱਲਣ ਲੱਗ ਗਈਆਂ। ਦੇਖਿਓ, ਬਚਾ ਰੱਖਿਓ। ਮੂਹਰੇ, ਮੂਹਰੇ ਹੈ ਬਾਈ ਜੀ, ਰਾਹ ਦੇਣਾ ਮੈਨੂੰ। ਹੱਥ ਨਾ ਲਾ, ਹੱਥ ਨਾ ਲਾ, ਹੱਥ ਨਾ ਲਾ। ਦੇਖੀ ਜਾ, ਹੱਥ ਨਾ ਲਾ। ਛੇੜਨਾ ਤਾਂ ਗੱਲ ਦੂਰ ਦੀ ਆ।
ਉੱਥੋਂ ਡਰੇ ਆ।
ਬਾਈ ਜੀ, ਹੋ ਜਾਓ ਸਾਈਡ ਤੇ, ਹੋ ਜਾਓ ਸਾਈਡ ਤੇ। ਪੇਚੇ ਤੇ ਪੇਚਾ, ਠਾਹ ਪੇਚਾ। ਭਾਈ ਰੋਕਦੀਆਂ ਅਜੇ ਬੋਲੀਆਂ, ਲੋਕ ਬੋਲੀਆਂ ਦੀ ਗੱਲ ਕਹਿੰਦੇ ਹਜੇ ਰੁਕ ਜਾ, ਹਜੇ ਰੁਕ ਜਾ। ਆ ਗਈ ਬਈ, ਕੁਝ ਵੀ ਹੋ ਸਕਦਾ। ਹਜੇ ਤਾਂ ਦੁਪਹਿਰਾ ਸੌਣ ਦਾ ਥੋੜਾ ਜਿਹਾ ਟਿਕਿਆ ਵਾ।
ਤਾਰਾਂ ਤੂਰਾਂ ਦੇਖ ਕੇ।
ਕਹਿੰਦੇ ਆਨੂੰ ਹੋ ਜਾ ਮਾੜਾ ਜਿਹਾ, ਉਹ ਜਵਾਕ ਨੂੰ ਕਾਹ ਨੂੰ।
ਅਪ 23 ਸੈਕਿੰਡ 03 ਪੁਆਇੰਟ, 23.03। ਇਹ ਬਾਈ ਜੀ, ਇਹ ਸੁੰਬੜੀ ਰਾਇਬਰ ਸੁੱਖਾ ਦਾ ਨਾਮ ਸਲਾਣਾ।